ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਤੁਹਾਡੇ ਕਮੈਂਟ ਆਏ ਸੀ, ਕਮੈਂਟਾਂ ਦੇ ਜਵਾਬ ਦੇਵਾਂਗੇ ਇਸ ਵੀਡੀਓ ਵਿੱਚ। ਤੇ ਤਕਰੀਬਨ ਤਕਰੀਬਨ ਸਾਰੇ ਵੀਰਾਂ ਭਰਾਵਾਂ ਦੇ ਇਹੋ ਹੀ ਸਵਾਲ ਹੁੰਦੇ ਆ, ਜਿਨ੍ਹਾਂ ਨੇ ਕਮੈਂਟ ਨਹੀਂ ਵੀ ਕੀਤੇ ਉਹਨਾਂ ਦੇ ਸਵਾਲ ਵੀ ਇਹੋ ਹੀ ਹੁੰਦੇ ਵਾ। ਠੀਕ ਹੈ, ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਸਿਖਾਉਣ ਦਾ ਮਤਲਬ ਕੀ ਹੁੰਦਾ ਵਾ? ਮੈਂ ਹਰ ਵੀਡੀਓ ਵਿੱਚ ਬੋਲਦਾ ਕਿ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਕੁਝ ਸਿੱਖਣਾ ਕਿ ਤੁਸੀਂ ਵੀਡੀਓ ਵੇਖਣੀ, ਕੋਈ ਨਾ ਕੋਈ ਤੁਹਾਨੂੰ ਪਤਾ ਲੱਗਣਾ ਵਾ, ਉਸ ਤੋਂ ਤੁਸੀਂ ਸਿੱਖਣਾ ਕੁਛ ਨਾ ਕੁਛ। ਸਿਖਾਉਣ ਦਾ ਮਤਲਬ ਇਹ ਵਾ ਕਿ ਤੁਸੀਂ ਜਿਹੜੀ ਵੀਡੀਓ ਵਾ ਕਿਸੇ ਨੂੰ ਸ਼ੇਅਰ ਕਰੋਗੇ, ਉਹ ਵੀ ਵੀਡੀਓ ਵੇਖੂਗਾ ਤੇ ਉਹ ਵੀ ਕੋਈ ਨਾ ਕੁਛ ਸਿੱਖੂਗਾ, ਤੇ ਉਹ ਵੀਡੀਓ ਤੁਸੀਂ ਸ਼ੇਅਰ ਕਰਨੀ ਆ, ਸ਼ੇਅਰ ਕਰੋਗੇ ਤੇ ਉਹ ਵੀ ਨੋਰਮਲੀ ਗੱਲ ਸਿੱਖੂਗਾ ਤੇ ਸਿਖਾਊਗਾ। ਇਹ ਮਤਲਬ ਤੁਸੀਂ ਸਿਖਾਉਂਦੇ ਜੇ ਕੁਛ ਨਾ ਕੁਛ। ਠੀਕ ਹੈ, ਤੇ ਵੀਰ ਭਰਾ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਭਰਾ ਵੀ ਵੇਖਦੇ ਆ ਵੀਡੀਓ, ਨਾਲ ਦੇ ਨਾਲ ਇੱਕ ਵਾਰੀ ਲਾਈਕ 'ਤੇ ਕਲਿੱਕ ਕਰ ਦਿਆ ਕਰੋ, ਉਹਨਾਂ ਨਾਲ ਕੁਝ ਘਟਦਾ ਨਹੀਂ ਆ ਤੇ ਸਾਨੂੰ ਥੋੜ੍ਹਾ ਜਿਹਾ ਖੁਸ਼ੀ ਹੁੰਦੀ ਹੈ ਕਿ ਵੀਰ ਭਰਾ ਸਾਡੇ ਜਿਹੜੀ ਵਾ ਵੀਡੀਓ ਲਾਈਕ ਵੀ ਕਰਦੇ ਆ। ਠੀਕ ਹੈ, ਇਸ ਕਰਕੇ ਮੇਰੇ ਵੀਰ ਭਰਾ ਹੁਣ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ, ਤੇ ਇਸ ਤੋਂ ਬਾਅਦ ਤੁਸੀਂ ਲਾਈਕ ਕਰ ਦਿਓ ਹੁਣੇ ਹੀ, ਜਿਹੜੇ ਵੀਰ ਭਰਾਵਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ। ਕਰਦੇ ਹਾਂ ਫਿਰ ਵੀਡੀਓ ਸਟਾਰਟ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ 'ਤੇ ਫੋਲੋ ਨਹੀਂ ਕੀਤਾ, ਸਮਝਦਾ ਕਿ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ। ਪਰਸਨਲੀ ਜੇਕਰ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਤੁਸੀਂ ਉੱਥੇ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਜੇ। ਤੇ ਜਿਹੜੇ ਵੀਰ ਭਰਾ ਕਹਿੰਦੇ ਆ ਕਿ ਸਾਡਾ ਉੱਥੇ ਮੈਨੂੰ ਮੈਸੇਜ ਨਹੀਂ ਹੁੰਦਾ, ਉਹਦੇ ਬਾਰੇ ਵੀ ਆਪਾਂ ਉਹਦਾ ਹੱਲ ਇਹ ਕੱਢਿਆ ਵਾ ਕਿ ਜੇਕਰ ਤੁਹਾਨੂੰ ਉੱਥੇ ਮਤਲਬ ਕਿ ਮੈਨੂੰ ਮੈਸੇਜ ਨਹੀਂ ਹੁੰਦਾ, ਤੁਸੀਂ ਮੈਨੂੰ ਉੱਥੇ ਕਮੈਂਟ ਕਰ ਦਿਓ। ਮੈਂ ਪੋਸਟ ਪਾਈ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਤੁਹਾਨੂੰ ਮੈਂ ਆਪੇ ਹੀ ਪਰਸਨਲੀ ਮੈਸੇਜ ਕਰ ਦੂੰਗਾ, ਤਾਂ ਜੋ ਆਪਾਂ ਗੱਲਬਾਤ ਜਿਹੜੀ ਆ ਕਰ ਸਕੀਏ। ਕਰਦੇ ਹਾਂ ਫਿਰ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਵੀਰ ਦਾ ਮੈਸੇਜ ਆ, ਭਾਜੀ 21/3/2023 ਰੋਮ ਤੋਂ ਡੋਮੈਸਟਿਕ ਪੇਪਰ ਕਲਿੱਕ ਕੀਤੇ ਸੀ 9:05 ਤੇ 30 ਸਕਿੰਟ, ਭਾਜੀ ਪੇਪਰ ਨਿਕਲਣਗੇ? ਭਾਜੀ ਹਾਲੇ ਤਾਂ ਮੈਂ ਤੁਹਾਨੂੰ ਕਹੂੰਗਾ ਕਿ ਪੇਪਰ ਨਿਕਲਣ ਦੇ ਚਾਂਸ ਹੈਗੇ ਆ, ਕਿਉਂਕਿ ਕੀ ਹੁੰਦਾ ਵਾ, ਜਿਵੇਂ ਪਿਛਲੇ ਸਾਲ 2023 'ਚ ਪੇਪਰ ਓਪਨ ਹੋਏ ਸੀ, ਠੀਕ ਹੈ, ਦਸੰਬਰ ਵਿੱਚ ਹੋਏ, ਪਹਿਲਾਂ ਪਹਿਲਾਂ 27 ਮਾਰਚ ਨੂੰ ਹੋਏ ਸੀ, ਉਹਦੇ ਪੇਪਰ ਨਿਕਲਦੇ ਰਿਹਾ, ਨਿਕਲਦੇ ਰਿਹਾ, ਨਿਕਲਦੇ ਰਿਹਾ। ਉਹਦੀ ਲਾਸਟ ਡੇਟ ਆਪਾਂ ਕਹਿ ਦਈਏ, ਲਾਸਟ ਡੇਟ ਹੋ ਗਈ ਉਹਦੀ ਦਸੰਬਰ ਵਿੱਚ ਆਣ ਕੇ, ਕਿਉਂਕਿ ਦਸੰਬਰ 'ਚ ਪੇਪਰ ਦੁਬਾਰਾ ਓਪਨ ਹੋ ਗਏ। ਠੀਕ ਹੈ, ਉਹ ਸਾਲ ਪੇਪਰ ਸਾਰੇ ਨਿਕਲਦੇ ਰਹੇ ਅਤੇ ਦਸੰਬਰ 'ਚ ਆਣ ਕੇ ਦੀ ਲਾਸਟ ਡੇਟ ਹੋ ਗਈ। ਲਾਸਟ ਡੇਟ ਆਪਾਂ ਕਹਿ ਦਈਏ ਕਿ ਪੇਪਰ ਨਿਕਲਣੇ ਉਸ ਤੋਂ ਬਾਅਦ ਜਿਹੜੇ ਬਹੁਤ ਜ਼ਿਆਦਾ ਘੱਟ ਗਏ, ਕਿਤੇ ਹੀ ਰੇਅਰ ਬੰਦਾ ਸੀ ਕਿਤੇ ਪੇਪਰ ਨਿਕਲਦੇ ਸੀ। ਬਾਅਦ ਵਿੱਚ ਜਿਹੜੇ 27 ਮਾਰਚ ਵਾਲੇ ਸੀ ਪਿਛਲੇ ਸਾਲ ਵਾਲੇ, ਉਸ ਤੋਂ ਬਾਅਦ ਪੇਪਰ ਨਿਕਲਣੇ ਬੰਦ ਹੋ ਗਏ। ਉਸ ਤੋਂ ਬਾਅਦ 2023 ਵਿੱਚ ਦਸੰਬਰ ਵਿੱਚ ਪੇਪਰ ਓਪਨ ਹੋਏ, ਉਹ ਪੇਪਰ ਨਿਕਲਣੇ ਸ਼ੁਰੂ ਹੋਏ ਅਤੇ ਨਾਲ ਹੀ ਬਾਅਦ ਵਿੱਚ 2024 ਵਿੱਚ ਤੀਜੇ ਮਹੀਨੇ ਫਿਰ ਪੇਪਰ ਓਪਨ ਹੋ ਗਏ, ਠੀਕ ਹੈ। ਅਤੇ ਇਹਦਾ ਮਤਲਬ ਕਿ ਜਿਹੜੇ 2023 ਵਾਲੇ ਉਹ ਵੀ ਪੇਪਰ ਨਾਲ ਨਾਲ, ਕਿਉਂਕਿ ਨਾਲ ਹੀ ਪੇਪਰ ਓਪਨ ਹੋ ਗਏ 2024 ਵਿੱਚ ਫਿਰ, ਇਸ ਕਰਕੇ ਜਿਹੜੇ ਪੇਪਰ ਵਾ ਉਹ 2023 ਵਾਲੇ ਵੀ ਨਿਕਲਦੇ ਰਹੇ, 2024 ਵਾਲੇ ਨਿਕਲਦੇ ਰਹੇ, ਕਿਸੇ 2023 ਵਾਲੇ ਨਿਕਲ ਗਏ, ਕਿਸੇ ਦੇ 2024 ਵਾਲੇ ਨਿਕਲ ਗਏ, ਠੀਕ ਹੈ। ਲਾਸਟ ਡੇਟ ਆਪਾਂ ਉਦੋਂ ਕਹਿ ਸਕਦੇ ਹਾਂ ਉਹਨੂੰ ਕਿ ਜਦੋਂ ਜਿਹੜੀ ਵਾ ਨਿਊ ਫਲੂਸੀ ਓਪਨ ਹੋਊਗੀ। ਉਸ ਤੋਂ ਪਹਿਲਾਂ ਆਪਾਂ ਕੋਈ ਵੀ ਲਾਸਟ ਡੇਟ ਨਹੀਂ ਕਹਿ ਸਕਦੇ ਕਿ ਲਾਸਟ ਡੇਟ ਅੱਜ ਵਾ ਜਾਂ ਕੱਲ੍ਹ ਵਾ ਜਾਂ ਪਰਸੋਂ ਵਾ। ਪੇਪਰ ਨਿਕਲਣ ਦੀ ਸਪੀਡ ਘੱਟ ਜਾਂਦੀ ਹੈ। ਜਿਵੇਂ ਪਹਿਲੇ ਮਹੀਨੇ ਦੇ ਪੇਪਰ, ਜਦੋਂ ਪੇਪਰ ਭਰਨ ਤੋਂ ਬਾਅਦ ਮਹੀਨੇ ਬਾਅਦ ਪੇਪਰ ਨਿਕਲਣੇ ਜਦੋਂ ਸਟਾਰਟ ਹੋ ਜਾਂਦੇ ਆ ਨਾ, ਸਟਾਰਟ ਹੋਣ ਤੋਂ ਬਾਅਦ ਜਿਹੜੇ ਪੇਪਰ ਵਾ ਉਹ ਪੂਰੀ ਸਪੀਡ ਨਾਲ ਨਿਕਲਦੇ ਆ, ਕਿਉਂਕਿ ਪੇਪਰ ਭਰੇ ਹੁੰਦੇ, ਤੁਹਾਨੂੰ ਪਤਾ ਜਿੰਨਾ ਕੋਟਾ ਹੁੰਦਾ ਉਹਨਾਂ ਨੇ ਕੋਟਾ ਪੂਰਾ ਕਰਨਾ ਹੁੰਦਾ ਵਾ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਪੇਪਰ ਮਤਲਬ ਕਿ ਨਿਕਲੇ ਜਾਂਦੇ ਆ, ਅੱਧ ਤੋਂ ਵੱਧ ਨਿਕਲ ਜਾਂਦੇ ਆ, 50% ਨਿਕਲ ਜਾਂਦੇ ਆ, 60%, 70%, 80%, 80%, 90% 'ਤੇ ਜਾ ਕੇ ਬਾਅਦ ਜਿਹੜੇ ਪੇਪਰ ਨਿਕਲਣੇ ਆ ਉਹਦੀ ਸਪੀਡ ਸਲੋਅ ਕਰ ਦਿੰਦੇ ਆ, ਕਿ ਥੋੜ੍ਹੇ ਮੋਟੇ ਪੇਪਰ ਕੱਢਦੇ ਆ, ਮਾੜੇ ਮੋਟੇ ਚੈੱਕ ਕਰਨ ਲੱਗ ਪੈਂਦੇ ਆ, ਕੀ ਹਿਸਾਬ ਕਿਤਾਬ ਕਰਦੇ ਆ, ਬਲਕਿ ਵੇਟ ਬਹੁਤ ਜ਼ਿਆਦਾ ਬਾਅਦ 'ਚ ਕਰਾਉਂਦੇ ਆ। ਪੇਪਰ ਜਿਹੜੇ ਨਿਕਲਣ ਦੇ ਚਾਂਸ ਬਹੁਤ ਜ਼ਿਆਦਾ ਆਪਣੇ ਜਿਹੜੇ ਆ ਘੱਟ ਜਾਂਦੇ ਕਹਿ ਦਈਏ, ਕਿਉਂਕਿ ਬਾਅਦ 'ਚ ਪੇਪਰ ਨਿਕਲ ਹੌਲੀ ਹੋ ਜਾਂਦੇ ਆ ਅਤੇ ਚਾਂਸ ਵੀ ਘੱਟ ਜਾਂਦੇ ਪੇਪਰ, ਕਿਉਂਕਿ ਥੋੜ੍ਹੇ ਨਿਕਲਣੇ ਦੇ, ਕਿਉਂਕਿ ਕੋਟਾ ਉਹਨਾਂ ਦਾ ਜਿਹੜਾ ਵਾ ਪੂਰਾ ਹੋ ਗਿਆ ਹੁੰਦਾ ਵਾ। ਇਸ ਕਰਕੇ ਜਿਹੜੇ ਪੇਪਰ ਨਿਕਲਣ ਦੀ ਲਾਸਟ ਡੇਟ ਆਪਾਂ ਜੇ ਕਹੀਏ, ਉਹ ਤਾਂ ਜਦੋਂ ਤੱਕ ਨਵੀਂ ਫਲੂਸੀ ਓਪਨ ਨਹੀਂ ਹੁੰਦੀ ਉਦੋਂ ਤੱਕ ਲਾਸਟ ਡੇਟ ਨਹੀਂ ਹੈਗੀ, ਪਰ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ ਉਹ ਘੱਟ ਜਾਂਦੇ ਆ। ਇਸ ਕਰਕੇ ਤੁਹਾਨੂੰ ਮੈਂ ਇਹ ਕਹੂੰਗਾ ਕਿ ਪੇਪਰ ਨਿਕਲਣ ਦੀ ਆਸ ਨਾ ਛੱਡੋ, ਪੇਪਰ ਨਿਕਲ ਸਕਦੇ ਆ। ਪਰ ਜੇ ਆਪਾਂ ਕਹੀਏ ਕਿ 100% ਨਿਕਲ ਸਕਦੇ ਆ, 100% ਵੀ ਨਹੀਂ ਹੈਗਾ, 50-50 ਚਾਂਸ ਹੈਗਾ। 50 ਪੇਪਰ ਨਿਕਲਣ ਦੇ ਚਾਂਸ ਹੈਗੇ ਅਤੇ 50 ਨਹੀਂ ਹੈਗੇ ਪੇਪਰ ਨਿਕਲਣ ਦੇ ਚਾਂਸ। ਉਸ ਤੋਂ ਬਾਅਦ ਦੂਜੇ ਵੀਰ ਦਾ ਮੈਸੇਜ ਹੈ, thanks ਭਾਈ, ਤੁਸੀਂ ਸਾਡੇ ਮੈਸੇਜ ਦਾ ਰਿਪਲਾਈ ਦਿੱਤਾ। ਭਾਜੀ, ਅਸੀਂ ਇਸ ਲਤੀਨਾ ਤੋਂ ਪੇਪਰ ਭਰੇ ਸੀ 9 ਮੰਥ ਵਾਲੇ 9:20 ਤੇ 2023 ਵਾਲੇ। ਵੀਰ ਜੀ, 2023 ਵਾਲੇ ਜੇਕਰ ਤੁਸੀਂ 27 ਮਾਰਚ ਨੂੰ ਭਰੇ ਸੀ, ਫਿਰ ਤਾਂ ਤੁਹਾਡੇ ਪੇਪਰ ਨਿਕਲਣ ਦੇ ਮੈਂ ਤੁਹਾਨੂੰ ਸਿੱਧੀ ਗੱਲ ਕਹੂੰਗਾ ਚਾਂਸ ਨਹੀਂ ਹੈਗੇ ਜੇ। ਪਰ ਜੇਕਰ ਤੁਸੀਂ ਦਸੰਬਰ 'ਚ ਪੇਪਰ ਭਰਿਆ 2023 ਵਿੱਚ, ਫਿਰ ਤੁਹਾਡੇ ਪੇਪਰ ਨਿਕਲਣ ਦੇ ਜਿਹੜੇ ਆ ਉਹ ਚਾਂਸ ਹੈਗੇ ਆ ਜੀ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਹੈ, ਗਰੁੱਪ ਦਾ ਨਾਮ ਕੀ ਆ? ਮੈਂ ਗਰੁੱਪ ਬਾਰੇ ਪਿਛਲੀ ਵੀਡੀਓ 'ਚ ਦੱਸਿਆ ਸੀ, ਵੀਰ ਨੇ ਕਿਹਾ ਗਰੁੱਪ ਦਾ ਨਾਮ ਕੀ ਹੈ। ਵੀਰੇ, ਗਰੁੱਪ ਦਾ ਨਾਮ ਹੈਗਾ ਵਾ ਇਟਲੀ ਬੋਲ ਕੇ ਮੈਸੇਜ ਕਰੋ, ਇੱਦਾਂ ਗਰੁੱਪ ਲਿਖਿਆ ਵਾ, ਕਿਉਂਕਿ ਉਹਦੇ ਵਿੱਚ ਆਪਾਂ ਜਿਹੜਾ ਵਾ ਕੋਈ ਵੀ ਮੈਸੇਜ ਕਰੀਦਾ ਨਾ, ਉਹ ਸਿਰਫ ਬੋਲ ਕੇ ਹੀ ਆਪਾਂ ਕਰੀਦਾ ਮੈਸੇਜ ਉਹ 'ਚ, ਤਾਂ ਉਹਦਾ ਨਾਂ ਲਿਖਿਆ ਵਾ ਇਟਲੀ ਬੋਲ ਕੇ ਮੈਸੇਜ ਕਰੋ ਗਰੁੱਪ। ਉਸ ਤੋਂ ਬਾਅਦ ਲਾਸਟ ਡੇਟ ਕੀ ਆ ਵੀਰੇ? ਵੀਰੇ, ਲਾਸਟ ਡੇਟ ਇਹੋ ਹੀ, ਜਦੋਂ ਤੱਕ ਨਵੀਂ ਫਲੂਸੀ ਓਪਨ ਨਹੀਂ ਉਦੋਂ ਤੱਕ ਕੋਈ ਲਾਸਟ ਡੇਟ ਨਹੀਂ ਹੈਗੀ ਵੀਰੇ ਇਹ ਪੇਪਰਾਂ ਦੀ। ਉਸ ਤੋਂ ਬਾਅਦ ਭਾਜੀ, ਵਰੋਨਾ ਸਿਟੀ ਤੋਂ 9 ਮੰਥ ਵਾਲੇ ਪੇਪਰ ਭਰੇ ਸੀ ਮਾਰਚ ਵਾਲੇ, ਚਾਂਸ ਹੈਗੇ ਕਿ ਨਹੀਂ? ਹਾਂਜੀ ਵੀਰ ਜੀ, ਹਾਲੇ ਚਾਂਸ ਹੈਗੇ ਆ ਪੇਪਰ ਨਿਕਲਣ ਦੇ, ਤੁਸੀਂ ਥੋੜ੍ਹੀ ਜਿਹੀ ਵੇਟ ਕਰ ਲਵੋ ਹਾਲੇ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਹੈ, ਭਾਜੀ ਮੈਨੂੰ ਏਜੰਟ ਦੀ ਕਾਲ ਆਈ ਸੀ, ਤੁਹਾਡੇ ਪੇਪਰ ਨਿਕਲ ਗਿਆ, ਬਟ ਹਾਲੇ ਤੱਕ ਮੈਨੂੰ ਪੇਪਰ ਨਹੀਂ ਮਿਲੇ, ਇੱਕ ਮੰਥ ਹੋ ਗਿਆ ਵਾ। ਵੀਰ ਜੀ, ਤੁਸੀਂ ਆਪਣੇ ਏਜੰਟ ਦੇ ਨਾਲ ਗੱਲ ਕਰੋ, ਤੁਸੀਂ ਉਹਨੂੰ ਪੁੱਛੋ ਵੀ ਜੇਕਰ ਪੇਪਰ ਨਿਕਲ ਗਿਆ ਸਾਨੂੰ nulla osta send ਕਰੇ, ਕਿਉਂਕਿ ਉਹਨੂੰ ਕਹੋ ਵੀ ਸਾਡੀਆਂ ਬਾਅਦ 'ਚ ਅਸੀਂ ਅਪੋਇੰਟਮੈਂਟ ਲੈਣੀ ਹੈ, ਵੀਜ਼ਾ ਲਵਾਉਣਾ, ਸਾਰਾ ਕੁਛ। ਤੁਹਾਨੂੰ ਕੋਈ ਨਾ ਕੋਈ ਜਵਾਬ ਦਊਗਾ ਅਗਲੇ ਪਾਸੋਂ। ਤੁਸੀਂ ਉਹਨੂੰ ਕਾਲ ਕਰਕੇ ਪੁੱਛੋ ਅਤੇ ਫਿਰ ਮੈਨੂੰ ਤੁਸੀਂ ਦੱਸਿਓ। ਭਾਵੇਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਪਰਸਨਲੀ ਮੈਸੇਜ ਕਰ ਲਓ ਗਰੇਵਾਲ ਵੀਰ ਜੀ।
ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆ, ਅਪਾਇੰਟਮੈਂਟਾਂ ਦੀ ਡੇਟ ਕਦੋਂ ਆਉਣੀ ਆ ਵੀਰੇ? ਅਪਾਇੰਟਮੈਂਟਾਂ ਵੀਰ ਜੀ ਤੁਹਾਨੂੰ ਆਪਾਂ ਮੈਂ ਪਹਿਲਾਂ ਹੀ ਪਿੱਛੇ ਵੀਡੀਓ 'ਚ ਦੱਸਿਆ ਸੀ ਕਿਹੜੀਆਂ ਅਪਾਇੰਟਮੈਂਟਾਂ ਵਾ, ਉਹ ਉਹਨਾਂ ਨੇ ਕੀਤੀਆਂ ਵਾ ਬੰਦ, ਠੀਕ ਆ। ਅਤੇ ਅੱਜ ਲਾਸਟ ਡੇ ਆ, ਅੱਜ 12 ਤਰੀਕ ਵਾ, ਅੱਜ ਤੱਕ ਬੰਦ ਰਹਿਣੀਆਂ ਸੀ। ਹੁਣ ਕੱਲ੍ਹ ਸ਼ਾਇਦ ਭਾਵੇਂ ਕੱਲ੍ਹ ਹੀ ਓਪਨ ਹੋ ਜਾਣ, ਠੀਕ ਆ। ਅਤੇ ਜੇ ਨਾ ਹੋਣ ਤਾਂ ਭਾਵੇਂ ਸੋਮਵਾਰ ਓਪਨ ਹੋਣ, ਕੱਲ੍ਹ ਸ਼ਨੀਵਾਰ ਆ ਗਿਆ ਵਾ, ਹੁਣ ਬਹਾਨਾ ਵੀ ਆ ਸਕਦਾ ਕਿ ਸ਼ਨੀਵਾਰ ਅਪਾਇੰਟਮੈਂਟਾਂ ਬੰਦ ਰਹਿਣੀਆਂ ਵਾ, ਐਤਵਾਰ ਬੰਦ ਰਹਿਣੀਆਂ ਵਾ। ਭਾਵੇਂ ਅਪਾਇੰਟਮੈਂਟ ਓਪਨ ਵੀ ਕਰ ਦੇਣ, ਭਾਵੇਂ ਨਾ ਵੀ ਓਪਨ ਕਰਨ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਪਰ ਅੱਜ ਦੀ ਦਿਹਾੜੀ ਮੈਂ ਕਹਿ ਕਿ ਅੱਜ ਨਹੀਂ ਅਪਾਇੰਟਮੈਂਟਾਂ ਓਪਨ ਹੋਣੀਆਂ, ਕਿਉਂਕਿ ਅਪਾਇੰਟਮੈਂਟਾਂ ਓਪਨ ਹੋਣੀਆਂ ਵਾ, ਉਹਨਾਂ ਨੇ ਸਿਸਟਮ ਅਪਡੇਟ ਕਰਨ ਦਾ। ਜਦੋਂ ਸਿਸਟਮ ਉਹਨਾਂ ਦਾ ਅਪਡੇਟ ਹੋ ਗਿਆ, ਉਸ ਤੋਂ ਬਾਅਦ ਜਿਹੜੀਆਂ ਅਪਾਇੰਟਮੈਂਟਾਂ ਜਿਹੜੀਆਂ ਵਾ ਉਹਨਾਂ ਨੇ ਜਿਹੜੀਆਂ ਵਾ ਓਪਨ ਕਰਨੀਆਂ ਵਾ। ਅੱਜ ਦੀ ਦਿਹਾੜੀ ਅਪਾਇੰਟਮੈਂਟਾਂ ਨਹੀਂ ਓਪਨ ਹੋਣੀਆਂ ਜੀ। ਉਸ ਤੋਂ ਬਾਅਦ 22 ਮਾਰਚ ਵਾਲੇ, 25 ਮਾਰਚ ਵਾਲੇ ਪੇਪਰ ਨਿਕਲ ਗਏ ਕਿ ਨਹੀਂ? 9:01 ਤੇ 49 ਸੈਕਿੰਡ 'ਤੇ ਭਰੇ ਸੀ। ਹਾਂਜੀ ਵੀਰ ਜੀ, ਜੇਕਰ ਤਾਂ ਤੁਸੀਂ 2024 'ਚ ਭਰਿਆ ਫਿਰ ਤਾਂ ਪੇਪਰ ਨਿਕਲਣ ਦੇ ਚਾਂਸ ਹੈਗੇ ਆ ਜੀ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਹੈ, ਭਾਈ ਚੰਡੀਗੜ੍ਹ VFS 'ਚ ਕਿੰਨੇ ਕਿੰਨੇ ਰੈਫਰੈਂਸ ਨੰਬਰ ਤੱਕ ਅਪਾਇੰਟਮੈਂਟ ਪਹੁੰਚ ਗਈ, ਪਲੀਜ਼ ਦੱਸਿਓ। ਹਾਂਜੀ ਬ్రో, ਇਹਦੇ ਬਾਰੇ ਯਾਰ ਮੈਂ ਕੋਈ ਨਿਊਜ਼, ਇਹਦੇ ਬਾਰੇ ਮੈਨੂੰ ਕੋਈ ਅਪਡੇਟ ਆਈ ਨਹੀਂ ਜਾਂ ਮੈਨੂੰ ਕਿਸੇ ਨੇ ਦੱਸਿਆ ਨਹੀਂ ਇਹਦੇ ਬਾਰੇ। ਯਾਰ ਮੈਨੂੰ ਜੇ ਜਿਹੜੀ ਗੱਲ ਆਪਾਂ ਨੂੰ ਨਹੀਂ ਪਤਾ ਉਹ ਸਿੱਧੀ ਦੱਸੀ ਦੀ ਕਿ ਨਹੀਂ ਆਪਾਂ ਨੂੰ ਇਹ ਗੱਲ ਦਾ ਪਤਾ। ਬਾਕੀ ਮੈਂ ਪਤਾ ਕਰਕੇ ਤੁਹਾਨੂੰ ਦੱਸ ਦੂੰਗਾ, ਜੇਕਰ ਮੈਨੂੰ ਪਤਾ ਲੱਗ ਗਿਆ ਤਾਂ ਤੁਹਾਨੂੰ ਮੈਂ ਦੱਸ ਦੂੰਗਾ ਕਿ ਕਿੱਥੋਂ ਤੱਕ ਪਹੁੰਚ ਗਿਆ ਵਾ ਰੈਫਰੈਂਸ ਨੰਬਰ ਜਿਹੜਾ ਵਾ। ਭਾਜੀ ਦਸੰਬਰ ਵਾਲੇ ਪੇਪਰਾਂ ਦੀ ਲਾਸਟ ਡੇਟ ਕੀ ਆ? ਵੀਰੇ ਪੇਪਰਾਂ ਦੀ ਲਾਸਟ ਡੇਟ ਜਦੋਂ ਤੱਕ ਨਵੇਂ ਪੇਪਰ ਓਪਨ ਨਹੀਂ ਹੁੰਦੇ ਉਦੋਂ ਤੱਕ ਕੋਈ ਲਾਸਟ ਡੇਟ ਨਹੀਂ ਹੈਗੀ। ਭਾਜੀ ਦਸੰਬਰ ਔਰ ਮਾਰਚ ਪਰਮਾਨੈਂਟ ਪੇਪਰ ਲਾਸਟ ਕਬ ਤੱਕ ਨਿਕਲेंगे? ਵੀਰ ਜੀ ਲਾਸਟ ਪੇਪਰ ਨਿਕਲਣੇ ਆ ਜਦੋਂ ਤੱਕ ਨਵੀਂ ਫਲੂਸੀ ਓਪਨ ਨਹੀਂ ਹੁੰਦੀ ਜੀ। ਹੈਲੋ ਵੀਰ ਜੀ, ਕਿਆ ਹਾਲ ਹੈ ਜੀ? ਵੀਰ ਜੀ 25 ਮਾਰਚ ਵਾਲੇ 2024 9 ਮੰਥ ਵਾਲੇ ਪੇਪਰ ਭਰੇ ਸੀ, 9:02 ਮਿੰਟ 3 ਸਕਿੰਟ। ਵੀਰ ਜੀ ਨਿਕਲਣ ਦੇ ਚਾਂਸ ਹੈਗੇ ਆ ਕਿਆ, ਦੱਸਿਓ ਜ਼ਰੂਰ। ਹਾਂਜੀ ਵੀਰ ਜੀ, ਪੇਪਰ ਨਿਕਲਣ ਦੇ ਹਾਲੇ ਚਾਂਸ ਹੈਗੇ, ਤੁਸੀਂ 2024 ਵਿੱਚ ਪੇਪਰ ਭਰੇ, ਤੁਹਾਡੇ ਨਿਕਲਣ ਦੇ ਚਾਂਸ ਹੈਗੇ ਆ ਜੀ ਹਾਲੇ। ਬਾਕੀ ਮਿੱਤਰੋ ਇਹਦੇ ਨਾਲ ਹੀ ਕਮੈਂਟ ਹੁੰਦੇ ਆ ਸਾਰੇ ਖਤਮ। ਜੇਕਰ ਤੁਹਾਡਾ ਕੋਈ ਹੋਰ ਸਵਾਲ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਅਤੇ ਜਿਹੜੇ ਵੀਰਾਂ ਭਰਾਵਾਂ ਦਾ ਕੋਈ ਸਵਾਲ ਹੈਗਾ ਵਾ, ਮੇਰੇ ਵੀਰ ਭਰਾ ਕਮੈਂਟ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਚੈਨਲ ਆਪਣੇ, ਕਿਉਂਕਿ ਨਵੀਆਂ ਨਵੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਿਹਾ ਕਰਨਾ। ਹੁਣ ਆਪਾਂ ਮੇਰਾ ਇੱਕ ਹੋਰ ਇਰਾਦਾ ਬਣਿਆ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਇੱਕ ਅੱਧੀ ਵੀਡੀਓ ਜਿਹੜੀ ਵਾ ਉਹ ਇਟਲੀ ਦੇ ਬਾਰੇ, ਮਤਲਬ ਕਿ ਜਿਵੇਂ ਕੀ ਖਰਚਾ ਇੱਥੇ ਜਾਂ ਕਿੰਨੀ ਸੈਲਰੀ ਆ, ਆਉਣਾ ਸਾਲ ਬੰਦਾ ਕੀ ਕਮਾ ਸਕਦਾ ਵਾ, 2 ਸਾਲ ਬਾਅਦ ਬੰਦਾ ਕੀ ਕਮਾ ਸਕਦਾ ਵਾ, ਕੀ ਕੀ ਸਹੂਲਤਾਂ ਵਾ ਇੱਥੇ, ਇਸ 'ਤੇ ਵੀ ਆਪਾਂ ਨਿੱਕੀਆਂ ਨਿੱਕੀਆਂ ਵੀਡੀਓ ਬਣਾ ਕੇ ਇੱਕ ਹਫ਼ਤੇ ਦੇ ਵਿੱਚ ਇੱਕ ਅੱਧੀ ਵੀਡੀਓ, ਇੱਕ ਜਾਂ ਦੋ ਵੀਡੀਓ ਜਦੋਂ ਟਾਈਮ ਲੱਗਿਆ ਕਰੂਗਾ ਕੱਢ ਕੇ ਜ਼ਰੂਰ ਆਪਾਂ ਪਾਇਆ ਕਰਾਂਗੇ, ਤਾਂ ਜੋ ਵੀਰਾਂ ਭਰਾਵਾਂ ਨੇ ਜੋ ਸੋਚਿਆ ਹੋਵੇ ਇਟਲੀ ਤੋਂ, ਮਤਲਬ ਕਿ ਇਟਲੀ ਆਉਣ, ਜਦੋਂ ਆਪਾਂ ਇੰਡੀਆ ਸੋਚਦੇ ਕੁਛ ਹੋਰ ਸੋਚਦੇ ਵੀਰ ਭਰਾ, ਬਾਅਦ ਇੱਥੇ ਆਣ ਕੁਛ ਹੋਰ ਨਿਕਲਦਾ ਵਾ। ਇਸ ਕਰਕੇ ਜੇਕਰ ਆਪਾਂ ਵੀਡੀਓ ਪਾਇਆ ਕਰਾਂਗੇ ਤਾਂ ਨਿੱਕੀਆਂ ਮੋਟੀਆਂ, ਅਤੇ ਵੀਰਾਂ ਭਰਾਵਾਂ ਨੂੰ ਪਹਿਲਾਂ ਪਤਾ ਲੱਗੂਗਾ ਕਿ ਕੀ ਹਿਸਾਬ ਕਿਤਾਬ ਇਟਲੀ ਵਿੱਚ ਚੱਲਦਾ ਵਾ, ਕਿੱਦਾਂ ਖਰਚੇ ਹੁੰਦੇ ਆ, ਕਿੰਨਾ ਕਿਰਾਇਆ ਜਾਂਦਾ ਵਾ ਮਹੀਨੇ ਦਾ, ਕੀ ਹਿਸਾਬ ਕਿਤਾਬ। ਨਿੱਕੀਆਂ ਨਿੱਕੀਆਂ ਵੀਡੀਓ ਆਪਾਂ ਇਹ ਵੀ ਬਣਾ ਬਣਾ ਕੇ ਨਿੱਕੀਆਂ ਪਾਇਆ ਕਰਾਂਗੇ ਵੀ ਕਿਵੇਂ ਡਾਕੂਮੈਂਟ ਬਣਦੇ ਆ, ਸਾਰਾ ਕੁਛ ਆਪਾਂ ਤੁਹਾਨੂੰ ਹੌਲੀ ਹੌਲੀ ਦੱਸਿਆ ਕਰਾਂਗੇ। ਇਹ ਵੀ ਹੁਣ ਜਦੋਂ ਆਪਣਾ ਟਾਈਮ ਲੱਗਿਆ ਕਰੂਗਾ, ਆਪਾਂ ਇੱਕ ਅੱਧੀ ਵੀਡੀਓ ਇਹ ਵੀ ਹਫ਼ਤੇ ਵਿੱਚ ਕੱਢਿਆ ਕਰਾਂਗੇ।
ਲੋ ਵੀ ਮਿੱਤਰੋ, ਇਹ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।